ਸਤ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਅੱਜ ਵਾਲੀ ਵੀਡੀਓ ਬਾਈ ਮਾਨੇ ਦੇ ਘਰੋਂ ਬਣਾਉਣੇ ਆ ਜੀ ਬਾਈ ਦਾ ਪਿੰਡ ਬਾਂਡੀ ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਹੈ ਜੀ ਬਾਈ ਦਾ ਘਰ ਬਾਂਡੀ ਤੋਂ ਜਿਹੜੀ ਧੁੰਨੀ ਕੇ ਅਨੰਦਗੜ੍ਹ ਨੂੰ ਸੜਕ ਜਾਂਦੀ ਹੈ ਉਹ ਸੜਕ ਤੇ ਰਹਿ ਜਾਂਦਾ ਜੀ ਬਾਈ ਕੋਲੇ ਬਹੁਤ ਚੰਗੀ ਇੱਕ ਦੂਜਾ ਸੁਆ ਸੁਣ ਲਈ ਤਿਆਰ ਗਾਂ ਵਕਾਉਗਾ ਜੀ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਨੇ ਇਸ ਗਾਂ ਦੀ ਹਾਂਜੀ ਭਾਈ ਜੀ ਕੀ ਹਾਲ ਹੈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਠੀਕ ਹੋ ਜੀ ਹਾਂਜੀ ਵਧੀਆ ਜੀ ਹਾਂਜੀ ਦੱਸੋ ਇਹ ਦੂਜਾ ਸੂਆ ਹੈਗਾ ਠੀਕ ਹੈ ਪਹਿਲਾ ਪਹਿਲੇ ਸੂਏ ਦਾ ਇਹਦਾ 23 ਕਿਲੋ ਦੁੱਧ ਦਿੱਤਾ ਗਿਆ ਨੇ ਠੀਕ ਹੈ ਜੀ ਦੂਜਾ ਸੂਆ ਸੂਣ ਲਈ ਤਿਆਰ ਹੈ ਪਹਿਲੇ ਸੂਏ ਬਾਈ ਆ ਦਾ 23 ਲੀਟਰ ਦੁੱਧ ਦਿੱਤਾ ਇਸਨੇ ਜੀ ਤੇ ਹੁਣ ਇਹ ਪਸ ਇੱਕ ਦੋ ਦਿਨਾਂ ਦੇ ਜੀ ਦੋ ਦੇ ਜੀ ਠੀਕ ਹੈ ਜੀ ਤੋਰੇ ਮੜੀ ਬਾਈ ਹੁਣ ਇਹ ਸੂਣ ਵਾਲੀ ਹੈ ਜੀ ਲਗਭਗ ਇੱਕ ਦੋ ਦਿਨਾਂ ਸੂਣ ਲਈ ਤਿਆਰ ਹੈ ਜੀ ਹਾਂਜੀ ਬਹੁਤ ਚੰਗੀ ਤਿਆਰੀ ਕਰੀ ਹੈ ਗਾਂ ਨੇ ਬਹੁਤ ਸੋਹਣਾ ਥਾਣਾ ਹਵਾਂ ਨੇ ਜੀ। ਮੁਠੀ ਵਾਲਾ ਸੋਹਣਾ ਥਾਣਾ ਹੈ। ਪੂਰੀ ਦੂਰੀ ਤੇ ਹੈ। ਬਹੁਤ ਸੋਹਣਾ ਫਿਕਸਡ ਰ ਹੈ ਜੀ। ਮੋੜ ਲਓ ਬਾਈ ਜੀ। ਕੀ ਮੋੜ ਲਓ ਬਾਈ ਜੀ? ਮੋਲ ਦਾ ਜੀ ਲੈਣ ਦੇ ਨਾਲ 75000 ਰੁਪਏ। ਕਿੰਨਾ ਜੀ? ਮੋਲ ਲੈਣ ਦੇ ਨਾਲ ਨਾ 75000। 75000 ਰੁਪਏ ਬਾਈ ਕਹਿੰਦਾ ਲੈਣ ਦੇ ਨਾਲ ਬੋਲੀ ਹੈ ਜੀ। ਥੋੜਾ ਮਾਨਤਾਣ ਜ਼ਰੂਰ ਹੋ ਜਾਊਗਾ ਪਰ ਮੋਲ ਬਾਈ ਨੇ ਲੈਣ ਦੇ ਨਾਲ ਕਰਿਆ। ਹਾਂ। ਮੰਗਲ ਨੂੰ ਬਾਹਲੇ ਮੰਗੀ ਜਾ ਕੀ ਦਾਮ ਸਹੀ ਹੈ ਸਹੀ ਹੈ ਜੀ ਬਿਲਕੁਲ ਜਾ ਜੀ ਮੰਗਣੇ ਚਾਹੀਦੇ ਆ ਹੂੰ ਵੀ ਠੰਡੀ ਹੈ ਜਵਾਕ ਚ ਹੋਈ ਜਾ ਕੋਈ ਚੋਈ ਜਾਵੇ ਨਿਆਣਾ ਨੂਣਾ ਵਧੀਆ ਬਾਈ ਕਹਿੰਦਾ ਸੀਲ ਠੰਡੀ ਹੈ ਜੀ ਵਧੀਆ ਨਿਆਣਾ ਨੂਣਾ ਲੈਂਦੀ ਹੈ ਕੋਈ ਡਕਤਰੀ ਹੈ ਦੋਸਤੋ ਇਹ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇਆ ਕਰੋ ਜੀ YouTube ਤੇ ਦੇਖਦੇ ਹੋ ਤਾਂ ਆਪਣੇ ਚੈਨਲ ਨੂੰ ਬਹੁਤ-ਬਹੁਤ ਸਬਸਕ੍ਰਾਈਬ ਕਰੋ ਜੀ ਜੇ Facebook ਤੇ Insta ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਜੀ ਵੀਡੀਓ ਦੇਖਣੇ ਤੁਹਾਡਾ ਬਹੁਤ-ਬਹੁਤ ਧੰਨਵਾਦ ਦੋਸਤੋ